ਕੀ ਵਾਲੇ ਦਿੱਤੀਆਂ ਤਾਂ ਪੰਜਾਹ ਰੁਪਏ ਤੇ ਚਾਲੀ ਦੇਈ ਜਾਂਦੇ ਆ ਨਾ।
ਨਹੀਂ, ਉਹ ਕਹਿੰਦਾ ਸੱਠ ਰੁਪਈਏ ਹੀ ਦੇਣੀਆਂ ਤਾਜ਼ੀਆਂ ਤੋਰੀਆਂ। ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਜੀ? ਠੀਕ ਠਾਕ ਹਾਂ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਬਾਬੇ ਦੀ ਕਿਰਪਾ ਨਾਲ ਆਪਾਂ ਵੀ ਠੀਕ ਹਾਂ। ਤੇ ਆਪਾਂ ਬਣਾਉਣ ਲੱਗੇ ਜੀ ਤੋਰੀਆਂ। ਬਹੁਤ ਦਿਨ ਹੋ ਗਏ ਦਾਲਾਂ ਖਾਂਦਿਆਂ ਨੂੰ। ਤੜਕਾ ਤਾਂ ਮੰਮੀ ਲਾਊਗੀ ਕਿਉਂਕਿ ਮੇਰੇ ਸੱਟ ਲੱਗੀ ਹੋਈ ਹੈ, ਜ਼ਖਮ ਹੋਇਆ ਵਾ। ਤੇ ਲਾਲ ਇਹ ਪੀਰਾਂ ਦੇ ਗਾਣੇ ਸੁਣ ਰਹੇ ਨੇ।
ਆਹ ਐਂ ਬਣਾਈ ਜਾਂਦੇ ਆ ਪੂਰੀਆਂ ਤੋਰੀਆਂ।
ਬੰਦ ਕਰ ਦੋ। ਇਹ ਫੋਨ ਦੇਂਦੇ ਆ, ਆਵਾਜ਼ ਘੱਟ ਕਰ ਲਓ ਆਪਦੀ। ਅੱਜ ਆਪਾਂ ਕਾਫੀ ਦਿਨਾਂ ਬਾਅਦ ਬਲੌਗ ਬਣਾਉਣ ਲੱਗੇ ਆ। ਜਿਹੜਾ ਆਪਾਂ ਪਰਸੋਂ ਉੱਤੇ ਪਾਇਆ ਸੀਗਾ, ਉਹ ਪਹਿਲਾਂ ਦਾ ਬਣਾਇਆ ਹੋਇਆ ਸੀ, ਉਹੀ ਪਾਤਾ ਸੀ। ਸੋ ਅੱਜ ਆਪਾਂ ਦੁਬਾਰਾ ਬਣਾਉਣ ਲੱਗੇ ਆ ਪੰਦਰਾਂ ਵੀਹ ਦਿਨਾਂ ਬਾਅਦ। ਲਾਈਕ ਤੇ ਕਮੈਂਟ ਕਰ ਲਿਆ ਕਰ ਦਿਆ ਕਰੋ ਤੇ ਫੋਲੋ ਕਰ ਲਿਓ। ਇਹ ਤੋਰੀਆਂ ਜਿਹੜੀਆਂ ਆਪਾਂ ਵਧੀਆ ਤਰੀਕੇ ਨਾਲ ਹੀ ਬਣਾਵਾਂਗੇ। ਗਰਮੀ ਬਹੁਤ ਜ਼ਿਆਦਾ ਹੋਈ ਹੋਈ ਆ। ਲਵੀਆਂ ਲਵੀਆਂ ਤੋਰੀਆਂ ਨੇ, ਛਿੱਲਣੀਆਂ ਵੀ ਸੌਖੀਆਂ ਲਵੀਆਂ। ਇੱਕ ਮੈਨੂੰ ਲੱਗ ਰਿਹਾ ਵੀ ਪੱਕੀ ਜੀ ਹੋਊਗੀ, ਉਹ ਥੋੜਾ ਜਿਹਾ ਹੋਊਗੀ ਛਿੱਲਣੀ ਔਖੀ ਆਪਾਂ ਨੂੰ। ਉਹਦੀ ਆਪਾਂ ਗੁੱਦ ਜੀ ਕੱਢ ਲਾਂਗੇ। ਫਾਈਬਰ ਹੁੰਦੀ ਆ ਖਾਣੀ ਦੇ, ਫਾਈਬਰ ਆ ਜਿਹੜੀ ਸਬਜ਼ੀਆਂ ਦੇ ਵਿੱਚ ਫਾਈਬਰ ਹੁੰਦੀ ਆ, ਖਾਣੀ ਜ਼ਰੂਰੀ ਆ ਆਪਣੇ ਲਈ।
ਵਾਹਿਗੁਰੂ।
ਇਹਦੇ 'ਚ ਆਪਾਂ ਪਿਆਜ਼ ਵੀ ਥੋੜ੍ਹੇ ਜ਼ਿਆਦਾ ਪਾਵਾਂਗੇ। ਬੱਚੇ ਗਏ ਆ ਖੇਡਣ, ਹੁਣ ਗੁਰਦੁਆਰੇ ਜਾਣ ਦਾ ਟਾਈਮ ਵੀ ਉਹਨਾਂ ਦਾ, ਗੁਰਦੁਆਰੇ ਵੀ ਜਾਣਗੇ।
ਪਹਿਲਾਂ ਤੀਹ ਰੁਪਏ ਦੋ ਵਾਰ।
ਲਓ ਜੀ, ਆਪਾਂ ਸਬਜ਼ੀ ਕੱਟ ਲਈਏ, ਫੇਰ ਗੱਲਬਾਤ ਕਰਦੇ ਹਾਂ। ਲਓ ਜੀ, ਮੰਮੀ ਤੜਕਾ ਲਗਾ ਗਏ ਤੋਰੀਆਂ ਨੂੰ ਤੇ ਆਪਾਂ ਦੁੱਧ ਪਾ ਕੇ ਤੋਰੀਆਂ ਬਣਾਵਾਂਗੇ, ਕਿਉਂਕਿ ਅਸੀਂ ਬਿਨਾਂ ਦੁੱਧ ਪਾਏ ਤੋਂ ਤੋਰੀਆਂ ਨਹੀਂ ਖਾਂਦੇ। ਦੁੱਧ ਪਾ ਕੇ ਜਿਹੜੀ ਤੋਰੀਆਂ ਦੀ ਸਬਜ਼ੀ ਆ ਬਹੁਤ ਟੇਸਟੀ ਬਣਦੀ ਆ। ਭਾਈ ਮਾਲਵੇ ਵਿੱਚ ਤਾਂ ਤੋਰੀਆਂ ਵਾਲੇ ਦੁੱਧ, ਤੋਰੀਆਂ ਪਾ ਕੇ, ਦੁੱਧ ਪਾ ਕੇ ਤੋਰੀਆਂ ਬਣਦੀਆਂ ਨੇ। ਇੱਧਰ ਆਪਾਂ ਦੁੱਧ ਵੀ ਗਰਮ ਰੱਖ ਰੱਖਿਆ ਵਾ, ਕਿਉਂਕਿ ਠੰਡਾ ਹੋਣ ਨੂੰ ਕਾਫੀ ਟਾਈਮ ਲੱਗ ਜਾਂਦਾ ਵਾ, ਤੇ ਆਪਾਂ ਹੁਣ ਗਰਮ ਹੋਣਾ ਰੱਖਤਾ। ਤੇ ਡੈਡੀ ਕਰਦੇ ਆ ਟੋਕਾ ਤੇ ਮੰਮੀ ਤੇ ਬੱਚੇ ਆ ਜਿਹੜੇ ਗਏ ਹੋਏ ਨੇ ਗੁਰਦੁਆਰਾ ਸਾਹਿਬ, ਤੇ ਆਪਾਂ ਗੁੰਨ ਲੈਂਦੇ ਜਦ ਤਾਈਂ ਆਟਾ, ਜਦ ਤਾਈਂ ਆਪਣੀਆਂ ਸਬਜ਼ੀਆਂ ਇਹ ਬਣਦੀਆਂ, ਸਬਜ਼ੀ ਬਣਦੀ ਹੈ ਤੇ ਦੁੱਧ ਗਰਮ ਹੁੰਦਾ, ਤੇ ਆਪਾਂ ਨਾਲ ਦੀ ਨਾਲ ਇੱਧਰ ਆਟਾ ਗੁੰਨ ਲਾਂਗੇ। ਗਰਮੀ ਕਰਕੇ ਰੋਟੀ ਸਾਰੇ ਥੋੜ੍ਹੀ ਹੀ ਖਾਂਦੇ, ਥੋੜ੍ਹਾ ਹੀ ਆਟਾ ਗੁੰਨਾਂਗੇ। ਅਸੀਂ ਹੈਗੇ ਸੱਤ ਅੱਠ ਜਾਣੇ ਆ ਘਰ ਦੇ ਵਿੱਚ, ਸੱਤ ਜਾਣੇ ਆ ਅਸੀਂ, ਅੱਠ ਜਾਣੇ, ਅੱਠ ਜਾਣਿਆਂ ਦੀ ਅਸੀਂ ਰੋਟੀ ਬਣਾਉਣੀ ਹੁੰਦੀ ਹੈ, ਪਰ ਰੋਟੀ ਸਾਨੂੰ ਐਂ ਲੱਗਦਾ ਜਿਵੇਂ ਚਾਰਾਂ ਜਾਂ ਤਿੰਨਾਂ ਚਾਰਾਂ ਜਾਣਿਆਂ ਦੀ ਬਣਾਉਣੀ ਹੁੰਦੀ ਹੈ, ਕਿਉਂਕਿ ਇੱਕ ਇੱਕ ਦੋ ਦੋ ਹੀ ਖਾਂਦੇ ਆ, ਗਰਮੀ ਜ਼ਿਆਦਾ ਵਾ। ਵੈਸੇ ਇੰਨਾ ਕੁ ਆਟਾ ਬਹੁਤ ਆ ਆਪਾਂ ਆਪਾਂ ਨੂੰ। ਤੇ ਮੈਂ ਇੱਥੇ ਸੈਲਫ ਤੇ ਖੜੀ ਖੜੀ ਹੋਈ ਗੁੰਨ ਲੈਣਾ ਹੈ। ਮੈਂ ਲਿਆਵਾਂ ਪਾਣੀ। ਸੱਟ ਲੱਗਣੇ ਔਖਾ ਬਹੁਤ ਹੋਇਆ ਪਿਆ ਮੈਨੂੰ। ਹੁਣ ਮੰਮੀ ਨੂੰ ਕਹਿਣਾ ਪੈਂਦਾ ਵੀ ਮੰਮੀ ਤੁਸੀਂ ਤੜਕਾ ਲਾ ਦਿਓ, ਨਹੀਂ ਮੈਂ ਆਪਣੀ ਮਰਜ਼ੀ ਨਾਲ ਦਾਲ ਸਬਜ਼ੀ ਬਣਾ ਕੇ ਰੱਖ ਲੈਂਦੀ ਹੁੰਦੀ। ਜਦੋਂ ਮੇਰਾ ਟਾਈਮ ਜਿਹਾ ਹੁੰਦਾ ਸਾਦੇ ਜਿਹਾ ਬਣਾ ਕੇ ਰੱਖ ਲਈਦੀ ਭੋਰਾ ਕੁ। ਤੇ ਹੁਣ ਮੰਮੀ ਬਣਾਉਂਦੇ ਕਰਕੇ ਤੇ ਟਾਈਮ ਲੇਟ ਬਣਾਉਂਦੇ ਆ ਉਹ ਤਾਂ। ਫਿਰ ਮੈਂ ਜੇ ਕਹਿ ਦਿੰਦੀ ਆ ਮੰਮੀ ਆਪਾਂ ਵੀਡੀਓ ਸ਼ੂਟ ਕਰਨੀ ਆ, ਤਾਂ ਉਹ ਕਹਿ ਦਿੰਦੇ ਨਹੀਂ ਮੈਂ ਨਹੀਂ, ਵੀ ਉਹਨਾਂ ਨੂੰ ਫਿਰ ਬੋਲਣਾ ਔਖਾ ਲੱਗਦਾ ਆ। ਤਾਂ ਮੈਨੂੰ ਬਾਅਦ 'ਚ ਫਿਰ ਆਵਾਜ਼ ਰਿਕਾਰਡ ਕਰਨੀ ਪੈਂਦੀ, ਮੈਨੂੰ ਉਹ ਵੀ ਔਖਾ ਲੱਗਦਾ ਐਡੀਟਿੰਗ ਕਰਨੀ ਵੀ। ਉਹ ਤੜਕਾ ਲਾਉਂਦਿਆਂ ਦੀ ਫਿਰ ਵੀਡੀਓ ਮੈਂ ਬਣਾਈ ਹੋਈ ਨਹੀਂ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਆਪਣੀ ਹੋਰ ਕੰਮ ਧੰਦੇ ਘਰ ਦੇ ਵਿੱਚ ਕਿੰਨੇ ਹੁੰਦੇ ਆ ਉਹ ਉਹਨਾਂ ਦੀ ਬਣਾ ਲਾਂਗੇ। ਸੋ ਸਬਜ਼ੀ ਨੂੰ ਉਹ ਤੜਕਾ ਲਾ ਗਏ ਆ, ਆਪਾਂ ਦੁੱਧ ਵੀ ਪੁਣ ਕੇ ਗਰਮ ਕਰ ਹੋਣਾ ਰੱਖਤਾ ਆ, ਤੇ ਨਾਲ ਦੀ ਨਾਲ ਆਪਾਂ ਆਟਾ ਗੁੰਨ ਲੈਣਾ ਵਾ। ਕਿਚਨ ਦੇ ਵਿੱਚ ਤਾਂ ਜਦੋਂ ਵੜ ਜਾਈਦਾ ਫਿਰ ਤਾਂ ਤਿੰਨ ਚਾਰ ਕੰਮ ਇਕੱਠੇ ਕਰਨੇ ਪੈਂਦੇ ਆ, ਗਰਮੀ ਬਹੁਤ ਜ਼ਿਆਦਾ ਹੋਣ ਕਰਕੇ। ਐਂ ਹੁੰਦਾ ਵੀ ਛੇਤੀ ਛੇਤੀ ਨਿਬੇੜੀਏ ਕੰਮ ਤੇ ਪੱਖਿਆਂ ਮੂਹਰੇ ਬੈਠੀਏ, ਕਿਉਂਕਿ ਇੰਨੀ ਜ਼ਿਆਦਾ ਗਰਮੀ ਹੈ, ਕੂਲਰ ਮੂਹਰੇ ਹਿੱਲਣ ਨੂੰ ਜੀਅ ਨਹੀਂ ਕਰਦਾ। ਧੱਕੇ ਨਾਲ ਹੀ ਆਪਾਂ ਕੰਮ ਕਰੀਦਾ ਆ ਗਰਮੀ ਦੇ ਵਿੱਚ, ਤਾਂ ਸਰਦਾ ਨਹੀਂ, ਇਹ ਕੰਮ ਕਰੇ ਬਿਨਾਂ ਨਹੀਂ ਸਰਦਾ, ਇਹ ਜ਼ਰੂਰੀ ਆ।
ਜਿਵੇਂ ਗੀਤ ਆਇਆ ਸੀ, ਜੇ ਢਿੱਡ ਨਾ ਹੋਵੇ ਤਾਂ ਕੋਈ ਕਿਉਂ ਰੋਵੇ, ਕੋਈ ਨਾ ਰੋਵੇ। ਢਿੱਡ ਮਾਰੇ ਨੂੰ ਆਪਾਂ ਨੂੰ ਕਰਨਾ ਹੀ ਪੈਂਦਾ ਵਾ। ਕੋਈ ਥੋੜਾ ਕੰਮ ਕਰ ਲੈਂਦਾ, ਕੋਈ ਜ਼ਿਆਦਾ ਕਰ ਲੈਂਦਾ, ਪਰ ਕਰਨਾ ਜ਼ਰੂਰੀ ਜ਼ਰੂਰ ਪੈਂਦਾ ਕੰਮ। ਲਓ ਜੀ, ਇੰਨੇ ਕੁ ਆਟੇ ਨਾਲ ਆਪਣਾ ਸਰ ਜਾਣਾ ਹੈ। ਰਾਤ ਵੀ ਸਾਡੀ ਮੰਮੀ ਡੈਡੀ ਨੇ ਰੋਟੀ ਖਾਧੀ ਹੈ ਬਸ, ਇਹਨਾਂ ਲਈ ਆਪਾਂ ਪੰਜ ਫੁਲਕੇ ਬਣਾਤੇ ਸੀਗੇ। ਆਪਾਂ ਰਾਤ ਰਾਜਮਾ ਚੌਲ ਬਣਾਏ ਕਰਕੇ ਤੇ ਬਾਕੀ ਸਾਰੀ ਫੈਮਿਲੀ ਨੇ ਰਾਜਮਾ ਚੌਲ ਖਾ ਲਏ। ਮੰਮੀ ਡੈਡੀ ਨੇ ਪ੍ਰਸ਼ਾਦਾ ਖਾ ਛਕਣਾ ਸੀਗਾ ਤੇ ਉਹ ਕਹਿੰਦੇ ਸਾਨੂੰ ਤਾਂ ਲਾ ਕੇ ਦਿਓ, ਤੇ ਆਪਾਂ ਪੰਜ ਬਣਾਤੇ ਪ੍ਰਸ਼ਾਦੇ ਗੈਸ ਤੇ, ਦੋ ਮਿੰਟ ਲੱਗਦੇ ਆ। ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ, ਕਰਨਾ ਹੀ ਪੈਂਦਾ। ਜੇ ਕਿਸਮਤ ਚਮਕਾਉਣੀ ਆ ਤਾਂ ਕੰਮ ਕਰਨਾ ਜ਼ਰੂਰੀ ਆ। ਟਾਈਮ ਤਾਂ ਹਾਲੇ ਥੋੜਾ ਹੀ ਹੋਇਆ ਵਾ, ਇੰਨਾ ਨਹੀਂ ਹੋਇਆ ਹਾਲੇ। ਮੈਂ ਗੋਹਾ ਚੱਕਣ ਜਾਣਾ ਵਾ, ਸਿੱਟਣਾ ਆ। ਟਾਈਮ ਥੋੜਾ ਹੀ ਆ, ਕੋਈ ਖਾਸ ਟਾਈਮ ਨਹੀਂ ਹੋਇਆਗਾ, ਛੇ ਕੀ ਵਜੇ ਆ। ਤੇ ਆਪਾਂ ਕੰਮ ਸਾਰਾ ਜਿਹੜਾ ਨਿਬੇੜ ਦਿਆਂਗੇ। ਲਓ ਜੀ, ਆਟਾ ਆਪਾਂ ਗੁੰਨ ਕੇ ਰੱਖਤਾ ਆ ਤੇ ਪੌਣਾ ਦੇ ਕੇ ਢੱਕ ਦਿੰਨੇ ਆ। ਇੱਕ ਵਾਰੀ ਆਪਾਂ ਹੀ ਆਪਣੀ ਸਬਜ਼ੀ ਰਿੱਝ ਰਹੀ ਆ, ਇੱਧਰ ਦੁੱਧ ਆਪਣਾ ਗਰਮ ਹੋ ਰਿਹਾ ਤੇ ਦੁੱਧ ਵਾਲਾ ਆਪਾਂ ਗੈਸ ਸਿਮ ਕਰ ਦਿੰਦੇ ਆ ਤੇ ਗੋਹਾ ਸੈੱਟ ਕੇ ਆਉਂਦੇ ਹੱਥ ਧੋ ਕੇ। ਪੱਠੇ ਤਾਂ ਇਹਨਾਂ ਨੇ ਖਾ ਲਏ ਡੈਡੀ, ਥੋੜੇ ਹੀ ਰਹਿੰਦੇ ਆ। ਮੈਂ ਖਾ ਲਾ। ਗੋਹਾ ਤਾਂ ਬਸ ਦੋ ਟੋਕਰੇ ਤੇ ਦੋ ਕੜਾਹੀਆਂ ਹੀ ਹੁੰਦੀਆਂ ਵਾ।
ਗੇੜੇ ਕਾਹਤੋਂ ਲਈ ਜਾਂਦੀ ਆ? ਹਟ ਜਾ। ਕੱਟੀ ਜੀ ਗੇੜੇ ਲਈ ਜਾਂਦੀ, ਗਾਹ ਪਾਇਆ ਪਿਆ। ਡੈਡੀ ਅੱਜ ਤਾਂ ਸ਼ਿੰਦਰ ਵੀ ਨਹੀਂ ਆਇਆ ਹਲੇ, ਪਤਾ ਨਹੀਂ ਕਾਹਤੋਂ ਇੰਨਾ ਲੇਟ ਹੋ ਗਿਆ। ਲਓ ਜੀ, ਗੋਹਾ ਆਪਾਂ ਸੱਟਤਾ ਵਾ ਤੇ ਕੜਾਹੀਆ ਧੋ ਕੇ ਰੱਖ ਦਈਏ। ਕੰਮ ਵਾਲੀ ਜਿਹੜੀ ਆਪਣੇ ਆਉਂਦੀ ਆ ਗੋਹਾ ਸੱਟਦੀ ਆ, ਹੈਲਪਰ ਰੱਖੀ ਹੋਈ ਆ ਭੈਣ ਆਪਣੀ, ਉਹਨੇ ਕੜਾਹੀਆ ਹੀ ਨਹੀਂ ਧੋਤਾ, ਕਈ ਦਿਨ ਹੋ ਗਏ। ਤੇ ਮੈਂ ਸਵੇਰ ਦਾ ਪਾਣੀ ਪਾ ਕੇ ਰੱਖਿਆ ਸੀਗਾ, ਹੁਣ ਇਹ ਗੋਹਾ ਜਿਹਾ ਜਿਹੜਾ ਪੋਲਾ ਜਿਹਾ ਹੋ ਗਿਆ, ਉੱਗਣ ਜਿਹਾ ਪਿਆ ਵਾ। ਤੇ ਆਪਾਂ ਇਹਦੇ 'ਚ ਬੁਰਸ਼ ਮਾਰ ਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਈਏ। ਛੇਤੀ ਕਰਦੀ ਆ ਉਹ ਵੀ, ਗਰਮੀ ਵਾਲੀ, ਉਹ ਵੀ ਕੀ ਕਰੇ। ਪਰ ਅਸੀਂ ਏਦਾਂ ਕੜਾਹੀਆ ਨਹੀਂ ਰੱਖਿਆ ਕਦੇ ਗੰਦਾ। ਲਓ ਜੀ, ਹੁਣ ਆਪਾਂ ਸਾਬਣ ਨਾਲ ਹੱਥ ਧੋ ਲਾਂਗੇ ਸ਼ੈਂਪੂ ਲਾ ਕੇ। ਲਓ ਜੀ, ਗੋਹਾ ਆਪਾਂ ਸਿੱਟਿਆ ਆਏ ਆ ਤੇ ਹੁਣ ਆਪਾਂ ਆਪਣੀ ਸਬਜ਼ੀ ਤੇ ਦੁੱਧ ਜਿਹੜਾ ਗਰਮ ਹੋਣਾ ਰੱਖਿਆ ਚੈੱਕ ਕਰ ਲੈਂਦੇ ਆ। ਗਰਮੀ ਨੇ ਤਾਂ ਮੱਤ ਮਾਰੀ ਪਈ ਆ। ਇਹਨਾਂ ਨੂੰ ਤੋਰੀਆਂ ਨੂੰ ਥੋੜ੍ਹੀਆਂ ਆਪਾਂ ਸਾਈਡ ਤੇ ਕਰਕੇ ਕੜਾਹੀ ਨਾਲ ਇਹਦੇ ਨਾਲ ਕੜਛੀ ਨਾਲ ਨੱਪ ਕੇ ਦੇਖ ਲੈਂਦੇ ਆ, ਇਹ ਸੌਫਟ ਹੋ ਚੁੱਕੀਆਂ ਵਾ। ਤੇ ਹੁਣ ਆਪਾਂ ਇਹਦੇ 'ਚ ਤਕਰੀਬਨ ਅੱਧਾ ਕਿਲੋ ਦੁੱਧ ਪਾ ਦਾਂਗੇ, ਕਿਲੋ ਤੋਰੀਆਂ ਲਈਆਂ ਸੀ ਆਪਾਂ।
ਤੇ ਹੁਣ ਇਹਨੂੰ ਆਪਾਂ ਇੱਕ ਉਬਾਲੀ ਦਵਾ ਲਾਂਗੇ। ਅਸੀਂ ਦੁੱਧ ਤੋਂ ਬਿਨਾਂ ਤੋਰੀਆਂ ਨਹੀਂ ਪਸੰਦ ਕਰਦੇ, ਤੋਰੀਆਂ ਸਾਨੂੰ ਦੁੱਧ ਨਾਲ ਹੀ ਸਵਾਦ ਲੱਗਦੀਆਂ ਵਾ। ਵੈਸੇ ਤਾਂ ਕੱਦੂ 'ਚ ਵੀ ਦੁੱਧ ਪਾ ਕੇ ਵਧੀਆ ਬਣ ਜਾਂਦਾ ਵਾ, ਉਹ 'ਚ ਵੀ ਪਾਉਣੇ ਹੁੰਦੇ ਆ, ਪਰ ਤੋਰੀਆਂ 'ਚ ਜ਼ਰੂਰ ਪਾਉਣਾ ਹੁੰਦਾ। ਇੱਧਰ ਆਪਣਾ ਦੁੱਧ ਵੀ ਗਰਮ ਹੋਣ ਵਾਲਾ। ਮਾਲਵੇ 'ਚ ਤਾਂ ਦੁੱਧ ਨਾਲ ਹੀ ਸਬਜ਼ੀ ਜ਼ਿਆਦਾ ਪਸੰਦ ਕੀਤੀ ਜਾਂਦੀ ਹੈ, ਤੋਰੀਆਂ ਹੋਈਆਂ, ਕੱਦੂ ਹੋ ਗਏ, ਦੁੱਧ ਪਾ ਕੇ ਬਣਾਇਆ ਜਾਂਦਾ। ਪਰ ਤੁਸੀਂ ਕਿੱਦਾਂ ਬਣਾਉਂਦੇ ਆ, ਤੁਸੀਂ ਜ਼ਰੂਰ ਦੱਸਿਓ। ਅਸੀਂ ਤੜਕਾ ਲਾਉਣ ਲੱਗੇ ਜਦੋਂ ਪਿਆਜ਼ ਭੁੰਨ ਲੈਂਦੇ ਹਾਂ ਤਾਂ ਇੱਕ ਦੋ ਚਮਚੇ ਇਹਦੇ 'ਚ ਫਰੈਸ਼ ਮਲਾਈ ਵੀ ਐਡ ਕਰ ਦਿੰਦੇ ਆ, ਉਹਦੇ ਨਾਲ ਉਦੋਂ ਵੀ ਜ਼ਿਆਦਾ ਟੇਸਟ ਆਉਂਦਾ ਵਾ। ਅੱਜ ਮੰਮੀ ਨੇ ਬਣਾਈ ਆ, ਪਤਾ ਨਹੀਂ ਉਹਨਾਂ ਨੇ ਪਾਈ ਆ ਜਾਂ ਨਹੀਂ ਪਾਈ, ਪਰ ਉਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਵਾ। ਬਾਕੀ ਇਹਨੂੰ ਆਪਾਂ ਇੱਕ ਉਬਾਲੀ ਦਵਾਵਾਂਗੇ ਦੁੱਧ ਨੂੰ, ਜਿਹੜਾ ਦੁੱਧ ਪਾਇਆ ਵਿੱਚ ਤੋਰੀਆਂ ਦੇ। ਦੋ ਚਾਰ ਦਿਨਾਂ ਤੱਕ ਮੇਰਾ ਜਾਣੀ ਜਿਹੜੀ ਗੋਡੇ ਦਾ ਜ਼ਖਮ ਆ ਸਹੀ ਹੋ ਜਾਣਗੇ, ਫਿਰ ਆਪਾਂ ਦੁਬਾਰਾ ਤੋਰੀਆਂ ਬਣਾਵਾਂਗੇ। ਤੇ ਅਸੀਂ ਕਿਸ ਤਰ੍ਹਾਂ ਬਣਾਉਂਦੇ ਆ ਉਹਦੀ ਆਪਾਂ ਪ੍ਰੋਪਰ ਤੁਹਾਨੂੰ ਰੈਸਪੀ ਦੇਵਾਂਗੇ, ਜਿੱਦਾਂ ਅਸੀਂ ਜਿੱਦਾਂ ਮੈਂ ਬਣਾਉਂਦੀ ਆ ਮਲਾਈ ਪਾ ਕੇ। ਮੰਮੀ ਨਹੀਂ ਵੀਡੀਓ ਸ਼ੂਟ ਕਰਦੇ, ਉਹ ਕਹਿੰਦੇ ਮੈਂ ਨਹੀਂ ਵੀ, ਫਿਰ ਉਹ ਤੜਕਾ ਲਾਉਂਦੇ ਜੇ ਤਾਂ ਮੈਂ ਕੋਲ ਖੜੀ ਹੋਵਾਂ ਤਾਂ ਮੈਂ ਬੋਲੀ ਜਾਵਾਂ, ਦੱਸੀ ਜਾਵਾਂ ਵੀ ਆਏਂ ਆਏਂ ਆ, ਪਰ ਉਹ ਮੇਰੇ ਸੱਟ ਲੱਗੀ ਕਰਕੇ ਮੈਂ ਥੋੜ੍ਹਾ ਜਿਹਾ ਪਰ ਸਾਈਡ 'ਤੇ ਹੋ ਜਾਂਦੀ ਹਾਂ ਜਦੋਂ ਤੜਕਾ ਲਾਉਂਦੇ ਆ। ਤਾਂ ਬਚਾਅ ਹੀ ਚੰਗਾ ਵਾ, ਜ਼ਿਆਦਾ ਦੁੱਖ ਭਰਨ ਨਾਲੋਂ ਪਹਿਲਾਂ ਹੀ ਆਪਣਾ ਬਚਤ ਰੱਖਣੀ ਚੰ ਸਹੀ ਹੈਗੀ। ਜਦ ਤਾਈਂ ਆਪਾਂ ਚਾਰ ਪੰਜ ਜਣੇ ਇੱਦਾਂ ਹੀ ਬਲੌਗ ਦੀ ਮਤਲਬ ਬਲੌਗਿੰਗ ਕਰਦੇ ਰਵਾਂਗੇ। ਬਸ ਦੁੱਧ ਵੀ ਆਪਣਾ ਉਬਾਲੀ ਆਉਣ ਵਾਲੀ ਆ। ਦੇਖੋ ਕਿੰਨਾ ਵਧੀਆ ਇਹਦਾ ਕਲਰ ਆਇਆ ਵਾ, ਪਾਈ ਹੋਣੀ ਆ ਮੰਮੀ ਨੇ ਵੀ ਮਲਾਈ ਪਾਈ ਹੋਈ ਹੈਗੀ, ਕਿਉਂਕਿ ਇਹਦਾ ਜਦੋਂ ਇਸ ਤਰ੍ਹਾਂ ਦਾ ਕਲਰ ਆ ਜਾਵੇ ਤਾਂ ਸਮਝੋ ਵੀ ਮਲਾਈ ਪਾਈ ਹੋਈ ਹੈ। ਬਾਕੀ ਆਪਾਂ ਜਿਹੜਾ ਇਹਦੇ 'ਚ ਦੁੱਧ ਪਾਇਆ ਆ, ਕੱਚਾ ਦੁੱਧ ਪਾਇਆ ਆ ਫੁੱਲ ਫੈਟ ਵਾਲਾ, ਉਹਦੇ ਨਾਲ ਵੀ ਜਿਹੜਾ ਟੇਸਟ ਆ ਬਹੁਤ ਆਉਂਦਾ ਆ। ਜੇ ਆਪਾਂ ਉਬਾਲੀ ਦੇ ਕੇ ਪਾਵਾਂਗੇ ਕਰੀਮ ਲਾ ਕੇ ਤਾਂ ਉਹ ਸਬਜ਼ੀ ਦਾ ਉਨਾ ਵਧੀਆ ਟੇਸਟ ਨਹੀਂ ਆਉਂਦਾ ਗਾ। ਜਦੋਂ ਆਪਾਂ ਫੁੱਲ ਕਰੀਮ ਪਾਉਂਦੇ ਆ ਤਾਂ ਵਧੀਆ ਟੇਸਟ ਆਉਂਦਾ ਆ। ਤਾਂ ਆਪਣੀ ਸਬਜ਼ੀ ਬਣ ਕੇ ਤਿਆਰ ਆ ਤੇ ਆਪਾਂ ਗੈਸ ਕਰ ਦਾਂਗੇ ਬੰਦ। ਇੱਧਰ ਦੁੱਧ ਵੀ ਆਪਣਾ ਗਰਮ ਹੋ ਚੁੱਕਿਆ ਵਾ ਤਕਰੀਬਨ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।